ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਜਿਹੜਾ ਸਮਾਨ ਬਰਾਮਦ ਹੋ ਗਿਆ, ਬਾਕੀ ਜਿਹੜਾ ਵਾ ਰਹਿੰਦਾ 13 ਰਫਲਾਂ, 13 ਬੰਦੂਕਾਂ, 4 ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ LCD ਜਿਹੜੀ ਬਰਾਮਦ ਹੋ ਚੁੱਕੇ ਨੇ। ਮਨਸ਼ਾ ਦੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਿਤੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ।
ਹੂੰ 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 ਹੂੰ
ਮਿਤੀ 28/2/24 ਨੂੰ ਮੀਤ ਗਨ ਹਾਊਸ ਝਬਾਲ ਰੋਡ ਤੋਂ ਜਿਹੜਾ ਇਹਨਾਂ ਚੋਰੀ ਕਰਕੇ ਲੈ ਗਏ ਸੀ ਦੋਸ਼ੀ, ਉਹਨਾਂ ਦੇ ਵਿੱਚ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ। ਹੁਣ ਅਸੀਂ ਦੋਸ਼ੀ ਪੰਜ ਗ੍ਰਿਫਤਾਰ ਹੁਣ ਕੀਤੇ ਨੇ। ਉਹਨਾਂ ਚੋਂ ਇੱਕ ਕੋਲ ਮੋਟਰਸਾਈਕਲ ਮਿਲਿਆ, ਬਲਦੇਵ ਤੋਂ ਮੋਟਰਸਾਈਕਲ, ਜਸਪਾਲ ਤੋਂ ਇੱਕ ਪਿਸਟਲ, ਪ੍ਰਿੰਸ ਤੋਂ 32 ਬੋਰ ਇੱਕ ਰਿਵਾਲਵਰ ਤੇ ਗੁਰਦੇਵ ਤੋਂ ਇੱਕ ਦੋ ਰਿਵਾਲਵਰ ਤੇ ਵਿਪਨ ਤੋਂ ਇੱਕ ਰਿਵਾਲਵਰ ਮਿਲਿਆ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਜਿਹੜਾ ਸਮਾਨ ਬਰਾਮਦ ਹੋ ਗਿਆ, ਬਾਕੀ ਜਿਹੜਾ ਵਾ ਰਹਿੰਦਾ 13 ਰਫਲਾਂ, 13 ਬੰਦੂਕਾਂ, 4 ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ LCD ਜਿਹੜੀ ਬਰਾਮਦ ਹੋ ਚੁੱਕੇ ਨੇ।
ਅੱਜ ਕਿੰਨੇ ਹੋਏ ਟੋਟਲ?
ਅੱਜ ਟੋਟਲ ਹੋ ਗਏ ਨੇ ਪੰਜ ਪੰਜ ਰੌਂਦ, ਪੰਜ ਜਿਹੜੇ ਪੰਜ ਪਿਸਟਲ, ਇੱਕ ਰਿਵਾਲਵਰ, ਇੱਕ ਦੋ 12 ਬੋਰ ਬੰਦੂਕਾਂ, ਇਹ ਬਰਾਮਦ ਹੋ ਚੁੱਕੇ ਨੇ।
ਸਰ, ਟੋਟਲ ਇਹਨਾਂ ਨੇ ਕਿੰਨੇ ਚੋਰੀ ਕੀਤੇ ਸੀ?
ਟੋਟਲ ਉੱਥੇ ਕਰੀਬ ਇਹਨਾਂ ਮੈਂ ਕਿਹਾ 22 ਦੇ ਕਰੀਬ ਚੋਰੀ ਕੀਤੇ ਸੀ, ਕੋਈ ਰੌਂਦ ਚੋਰੀ ਕੀਤੇ।
ਅੱਛਾ ਜੀ।
ਅਗਲੀ ਕੋਈ ਸੰਭਾਵਨਾ ਹੈਗੀ ਹੋਰ ਕੋਈ ਚੋਰੀ ਦੇ ਬਾਅਦ ਵਾਰਦਾਤ ਜਾਂ ਕੋਈ ਹੋਰ ਕੋਈ ਸੰਭਾਵਨਾ ਜੀ ਕੋਈ ਨਾ?
ਸਰ, ਇਹਨਾਂ ਦੀ ਮਨਸਾ ਕੀ ਸੀ ਇਹ ਹਥਿਆਰ ਚੋਰੀ ਕਰਨ ਦੀ?
ਮਨਸ਼ਾ ਇਹਨਾਂ ਦੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਿਤੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ।
ਹੂੰ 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 ਹੂੰ
ਇਹਨਾਂ ਉੱਥੇ ਰੱਖੇ ਹੀ ਜਾ ਕੇ ਬੰਨ ਕੇ ਰੱਖੇ ਗਾਂਹ ਤਾਂ ਹੁਣ ਪਤਾ ਨਹੀਂ ਇਹਨਾਂ ਦਾ ਵੀ ਵਾਰਦਾਤ ਕਰਦੇ।
ਸਰ, ਜਿਨ੍ਹਾਂ ਨੂੰ ਇਹ ਦਿੱਤੇ ਸੀਗੇ ਯਾਰ ਦੋ ਸਰਕਲ 'ਚ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ?
ਨਾਮਜ਼ਦ ਕੀਤਾ ਗਿਆ ਉਹਨਾਂ ਨੂੰ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਜਿਹੜਾ ਸਮਾਨ ਬਰਾਮਦ ਹੋ ਗਿਆ, ਬਾਕੀ ਜਿਹੜਾ ਵਾ ਰਹਿੰਦਾ 13 ਰਫਲਾਂ, 13 ਬੰਦੂਕਾਂ, 4 ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ LCD ਜਿਹੜੀ ਬਰਾਮਦ ਹੋ ਚੁੱਕੇ ਨੇ। ਮਨਸ਼ਾ ਇਹਨਾਂ ਦੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਿਤੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ।
ਹੂੰ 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 ਹੂੰ।
ਮਿਤੀ 28/2/24 ਨੂੰ ਮੀਤ ਗਨ ਹਾਊਸ ਝਬਾਲ ਰੋਡ ਤੋਂ ਜਿਹੜਾ ਇਹਨਾਂ ਚੋਰੀ ਕਰਕੇ ਲੈ ਗਏ ਸੀ ਦੋਸ਼ੀ, ਉਹਨਾਂ ਦੇ ਵਿੱਚ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ। ਹੁਣ ਅਸੀਂ ਦੋਸ਼ੀ ਪੰਜ ਗ੍ਰਿਫਤਾਰ ਹੁਣ ਕੀਤੇ ਨੇ। ਉਹਨਾਂ ਚੋਂ ਇੱਕ ਕੋਲੋਂ ਮੋਟਰਸਾਈਕਲ ਮਿਲਿਆ, ਬਲਦੇਵ ਤੋਂ ਮੋਟਰਸਾਈਕਲ, ਜਸਪਾਲ ਤੋਂ ਇੱਕ ਪਿਸਟਲ, ਪ੍ਰਿੰਸ ਤੋਂ 32 ਬੋਰ ਇੱਕ ਰਿਵਾਲਵਰ ਤੇ ਗੁਰਦੇਵ ਤੋਂ ਇੱਕ ਦੋ ਰਿਵਾਲਵਰ ਤੇ ਵਿਪਨ ਤੋਂ ਇੱਕ ਰਿਵਾਲਵਰ ਮਿਲਿਆ। ਤੇ ਇਹ ਦੋਸ਼ੀ ਜਿਹੜੇ ਸਾਡੇ ਹੁਣ ਜਿਹੜਾ ਸਮਾਨ ਬਰਾਮਦ ਹੋ ਗਿਆ। ਬਾਕੀ ਜਿਹੜਾ ਵਾ ਰਹਿੰਦਾ 13 ਰਫਲਾਂ, 13 ਬੰਦੂਕਾਂ, ਚਾਰ ਰਿਵਾਲਵਰ ਤੇ ਇੱਕ ਪਿਸਟਲ, ਇੱਕ ਮੋਟਰਸਾਈਕਲ, ਇੱਕ LCD ਜਿਹੜੀ ਬਰਾਮਦ ਹੋ ਚੁੱਕੇ ਨੇ।
ਅੱਜ ਕਿੰਨੇ ਹੋਏ ਟੋਟਲ?
ਅੱਜ ਟੋਟਲ ਹੋ ਗਏ ਨੇ ਪੰਜ ਪੰਜ ਰੌਂਦ, ਪੰਜ ਜਿਹੜੇ ਪੰਜ ਪਿਸਟਲ, ਇੱਕ ਰਿਵਾਲਵਰ, ਇੱਕ ਦੋ 12 ਬੋਰ ਬੰਦੂਕਾਂ, ਇਹ ਬਰਾਮਦ ਹੋ ਚੁੱਕੇ ਨੇ।
ਸਰ, ਟੋਟਲ ਇਹਨਾਂ ਨੇ ਕਿੰਨੇ ਚੋਰੀ ਕੀਤੇ ਸੀ?
ਟੋਟਲ ਉੱਥੇ ਕਰੀਬ ਇਹਨਾਂ ਮੈਂ ਕਿਹਾ 22 ਦੇ ਕਰੀਬ ਚੋਰੀ ਕੀਤੇ ਸੀ, ਕੋਈ ਰੌਂਦ ਚੋਰੀ ਕੀਤੇ।
ਅੱਛਾ ਜੀ।
ਅਗਲੀ ਕੋਈ ਸੰਭਾਵਨਾ ਹੈਗੀ ਹੋਰ ਕੋਈ ਚੋਰੀ ਦੇ ਬਾਅਦ ਵਾਰਦਾਤ ਜਾਂ ਕੋਈ ਹੋਰ ਕੋਈ ਸੰਭਾਵਨਾ ਜੀ ਕੋਈ ਨਾ?
ਸਰ, ਇਹਨਾਂ ਦੀ ਮਨਸਾ ਕੀ ਸੀ ਇਹ ਹਥਿਆਰ ਚੋਰੀ ਕਰਨ ਦੀ?
ਮੈਂ ਕਹਿੰਦਾ ਜੀ ਇਹ ਵੀ ਇਹਨਾਂ ਚੋਰੀ ਕਰਨਾ ਸੀ, ਇਹਨਾਂ ਕਦੇ ਇੱਕ ਦੋ ਇਹਨਾਂ ਕਿਤੇ ਆਪਣੇ ਯਾਰ ਦੋਸਤਾਂ ਨੂੰ ਕਿਤੇ ਵੇਚੇ ਆ ਕਿ ਉਧਾਰ ਦਿੱਤੇ ਆ। ਹੋਰ ਮਨਸ਼ਾ ਇਹਨਾਂ ਦੀ ਕੋਈ ਅਮਲੀ ਹੈਗੇ ਸਾਰੀ।
ਹੂੰ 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 ਹੂੰ।
ਇਹਨਾਂ ਉੱਥੇ ਰੱਖੇ ਹੀ ਜਾ ਕੇ ਬੰਨ੍ਹ ਕੇ ਰੱਖੇ ਗਾਂਹ ਤਾਂ ਹੁਣ ਪਤਾ ਨਹੀਂ ਇਹਨਾਂ ਦਾ ਵੀ ਵਾਰਦਾਤ ਕਰਦੇ।
ਸਰ, ਜਿਨ੍ਹਾਂ ਨੂੰ ਇਹ ਦਿੱਤੇ ਸੀਗੇ ਯਾਰ ਦੋ ਸਰਕਲ 'ਚ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ?
ਨਾਮਜ਼ਦ ਕੀਤਾ ਗਿਆ ਉਹਨਾਂ ਨੂੰ।
ਠੀਕ ਹੈ, ਚਲੋ।